ਇੱਧਰ ਲੱਗ ਗਿਆ ਜੀ ਬਿਆਸ ਵਾਲੇ ਦਾ ਲੰਗਰ ਲੱਗਣਾ ਇੱਧਰ। ਆ ਲਓ ਜੀ, ਚੈੱਕ ਕਰੋ। ਉਨੱਤੀ ਜੀ ਚੌਲ ਤੇ ਚਨਿਆ ਲੰਗਰ ਲੱਗਾ ਹੋਇਆ ਜੀ। ਸਜਾਇਆ ਹੋਇਆ ਸਾਹਮਣੇ ਭਵਨ ਮਾਤਾ ਰਾਣੀ ਦਾ, ਬਹੁਤ ਵਧੀਆ ਜੀ। ਬੈਠਣ ਦੀ ਵੀ ਸੁਵਿਧਾ ਉਪਲਬਧ ਹੈਗੀ ਆ ਜੀ, ਚੈੱਕ ਕਰ ਸਕਦੇ ਹੋ। ਕੂਲਰ ਲੱਗੇ ਹੋਏ ਆ, ਬ੍ਰੈਡ ਪਕੌੜੇ ਵੀ ਲੱਗ ਚੁੱਕੇ ਆ ਜੀ। ਹੈਲੋ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਘਰ ਤੋਂ। ਮੈਂ ਘਰ ਆ ਚੁੱਕਾ ਹਾਂ ਤੇ ਬਾਕੀ ਅੱਜ ਵੀ ਅਸੀਂ ਜਾ ਰਹੇ ਆ ਮਾਤਾ ਚਿੰਤਪੁਰਨੀ ਜੀ ਦੇ ਮੇਲਿਆਂ ਵਾਲੀ ਸਾਈਡ। ਨਾਲ ਜਾ ਰਹੇ ਆ ਜੀ ਮੇਰੀ ਮਿਸਿਸ, ਫਸਟ ਟਾਈਮ ਔਰ ਫਸਟ ਮੇਲੇ ਆ ਉਹਨਾਂ ਦੇ ਮੇਰੇ ਨਾਲ। ਤੇ ਚਲੋ ਲੈ ਕੇ ਚੱਲਦੇ ਆ, ਦਿਖਾਉਂਦੇ ਆ ਰੌਣਕ ਮੇਲਾ ਉਹਨਾਂ ਨੂੰ ਵੀ, ਤੁਹਾਨੂੰ ਵੀ, ਸਾਰਿਆਂ ਯਾਨੀ ਕਿ ਸਬਸਕ੍ਰਾਈਬਰਸ ਨੂੰ ਦਿਖਾਉਂਦੇ ਆ। ਹਾਂਜੀ ਦੋਸਤੋ, ਪਹੁੰਚ ਚੁੱਕੇ ਆ ਜੀ ਮਾਤਾ ਚਿੰਤਪੁਰਨੀ ਜੀ ਰੋਡ ਤੇ। ਤੇ ਇੱਧਰ ਦੁਕਾਨਾਂ ਲੱਗਣ ਦੀ ਤਿਆਰੀ ਹੋ ਚੁੱਕੀ ਆ। ਆਹ ਲਓ ਜੀ, ਇੱਧਰ ਲੱਗ ਗਿਆ ਜੀ ਬਿਆਸ ਵਾਲੇ ਦਾ ਲੰਗਰ ਲੱਗਣਾ ਇੱਧਰ। ਆ ਲਓ ਜੀ, ਚੈੱਕ ਕਰੋ। ਉਨੱਤੀ ਦੀ ਇਕੱਤੀ ਤੇ ਕਿੱਡੀ ਵੱਡੀ ਸ਼ੈੱਡ ਬਣਾ ਰਹੇ ਆ ਮੀਂਹ ਕਣੀ ਵਾਸਤੇ, ਸੰਗਤਾਂ ਵਾਸਤੇ ਕਿਸੇ ਦਾ ਦਿੱਕਤ ਪਰੇਸ਼ਾਨੀ ਨਹੀਂ ਹੋਣ ਵਾਲੀ। ਤੇ ਇੱਧਰ ਸਾਹਮਣੇ ਮਾਤਾ ਸ਼ੇਰਾਂ ਵਾਲੀ ਦਾ ਮੰਦਿਰ ਤੇ ਇੱਧਰ ਵੀ ਲੰਗਰਾਂ ਦੀ ਤਿਆਰੀ ਹੋ ਚੁੱਕੀ, ਚੈੱਕ ਕਰ ਸਕਦੇ ਹੋ ਜੀ। ਕੋਟਕਪੂਰੇ ਵਾਲਿਆਂ ਦਾ ਭੰਡਾਰਾ। ਤੇ ਦੁਕਾਨਾਂ ਵਗੈਰਾ ਲੱਗ ਚੁੱਕੀਆਂ ਸਾਰੀਆਂ, ਚੈੱਕ ਕਰੋ ਜੀ ਸਾਰੀਆਂ ਮਾਤਾ ਚਿੰਤਪੁਰਨੀ ਰੋਡ ਤੇ। ਇਹ ਹੈਗਾ ਜੀ ਇੱਥੋਂ ਚੌਹਾਲ ਸਟਾਰਟ ਹੋ ਜਾਂਦਾ ਆ। ਤੇ ਬਾਕੀ ਮੇਰੇ ਨਾਲ ਜਾ ਰਹੇ ਆ ਜੀ ਜਸ਼ਨ ਤੇ ਮੇਰੀ ਮਿਸਿਸ। ਤੇ ਇੱਧਰ ਗੁੱਡਿਆਂ ਟੈਡੀਆਂ ਦੀ ਦੁਕਾਨ ਆ। ਤੇ ਆ ਵੀ ਹੋ ਗਿਆ ਜੀ, ਤਕਰੀਬਨ ਤਿਆਰੀ ਹੋ ਚੁੱਕੀ ਆ ਇਸ ਲੰਗਰ ਦੀ ਵੀ। ਪੱਚੀ, ਛੱਬੀ, ਸਤਾਈ ਜੁਲਾਈ ਤੋਂ ਲੱਗਣਾ ਜੀ। ਲੋ ਜੀ, ਸਾਰੇ ਪਾਸੇ ਲੰਗਰਾਂ ਦੀ ਤਿਆਰੀ ਆ ਜੀ ਉਹਨਾਂ। ਦੇਖੋ ਜੀ, ਇੱਧਰ ਵੀ ਲੱਗ ਚੁੱਕੇ ਜੀ ਪਾਈਪ, ਬਸ ਟੈਂਟ ਲੱਗਣਾ ਬਾਕੀ ਆ। ਬਾਕੀ ਆ ਦੁਕਾਨਾਂ ਲਗਾਉਣ ਵਾਲੀ ਤਿਆਰੀ ਹੋ ਰਹੀ ਹੈ ਜੀ। ਤੇ ਮੌਸਮ ਦੀ ਗੱਲ ਕਰੀਏ ਜੀ, ਸਵੇਰ ਦਾ ਮੀਂਹ ਪੈ ਰਿਹਾ ਆ ਹਲਕਾ ਹਲਕਾ ਤੇ ਹਲੇ ਤੱਕ ਵੀ ਠੰਡਾ ਹੀ ਆ। ਅੱਜ ਤਕਰੀਬਨ ਠੰਡਾ ਰਿਹਾ, ਕੱਲ ਵੀ ਪੂਰਾ ਟਾਈਮ ਠੰਡਾ ਹੀ ਰਿਹਾ ਮੌਸਮ। ਤੇ ਮੌਸਮ ਦੀ ਅਪਡੇਟ ਇਹ ਆ, ਫਿਲਹਾਲ ਮੌਸਮ ਠੰਡਾ ਚੱਲ ਰਿਹਾ। ਜਿਹੜੀਆਂ ਵੀ ਸੰਗਤਾਂ ਆ ਰਹੀਆਂ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ, ਉਹਨਾਂ ਨੂੰ ਯਾਨੀ ਕਿ ਧੁੱਪ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਫਿਲਹਾਲ ਬਾਰਿਸ਼ ਬੂੰਦਾਬਾਂਦੀ ਚੱਲਦੀ ਪਈ ਹਲਕੀ ਫੁਲਕੀ। ਕੱਲ ਵੀ ਮੌਸਮ ਇੱਦਾਂ ਰਿਹਾ। ਚਲੋ ਜੀ, ਇੱਧਰ ਵੀ ਹੋ ਚੁੱਕਿਆ ਜੀ ਸਟਾਰਟਿੰਗ, ਇੱਧਰ ਵੀ ਸਟਰਕਚਰ ਲਾਤਾ ਹੋਇਆ ਪਾਈਪਾਂ ਦਾ।
ਤੇ ਚਲੋ ਦੋਸਤੋ, ਹੁਣ ਮਿਲਦੇ ਤੁਹਾਨੂੰ ਉੱਪਰ ਅੱਗੇ ਚੌਹਾਲ ਤੋਂ ਉੱਪਰ ਜਾ ਕੇ। ਤੇ ਇੱਧਰ ਆ ਜੀ ਸਲੇਰਨ ਧਾਮ ਮੰਦਿਰ, ਸਾਹਮਣੇ ਜੀ ਸਲੇਰਨ ਧਾਮ ਮੰਦਿਰ, ਸਲੇਰਨ ਰਸਤਾ ਜਾਂਦਾ, ਬਾਬਾ ਬਾਲਕ ਨਾਥ ਜੀ ਦਾ ਮੰਦਿਰ ਪੈਂਦਾ ਜੀ ਚਾਰ ਤੋਂ ਪੰਜ ਕਿਲੋਮੀਟਰ ਵਿੱਚ ਨੂੰ। ਇੱਧਰ ਹੈ ਜੀ ਚੌਹਾਲ ਦੀ ਮਾਰਕੀਟ। ਤੇ ਬਾਕੀ ਦੇਖੋ ਜੀ, ਚੈੱਕ ਕਰ ਸਕਦੇ ਹੋ, ਇੱਧਰ ਇੱਧਰ ਵੀ ਸ਼ੈੱਡ ਪੈ ਚੁੱਕੀ ਆ, ਸਾਹਮਣੇ ਸ਼ਿਵ ਮੰਦਿਰ ਆ ਚੌਹਾਲ ਦਾ। ਇੱਥੇ ਵੀ ਲੰਗਰ ਕਾਫੀ ਲੰਬੇ ਟਾਈਮ ਲਈ ਰਹਿੰਦਾ ਆ। ਤੁਹਾਨੂੰ ਪਿਛਲੇ ਬਲੌਗ ਵਿੱਚ ਕਾਫੀ ਅਪਡੇਟ ਦਿੱਤੀ ਸੀ ਵੈਸੇ ਤਾਂ ਆਪਾਂ, ਪਰ ਹੁਣ ਆਪਾਂ ਨਿਊ ਅਪਡੇਟ ਦੇ ਰਹੇ ਆ, ਇਸ ਟਾਈਮ ਕੀ ਚੱਲ ਰਿਹਾ ਔਰ ਕਿੱਥੇ ਕਿੱਥੇ ਨਵੇਂ ਲੰਗਰ ਲੱਗ ਰਹੇ ਆ। ਬਾਕੀ ਰਸ਼ ਦੀ ਗੱਲ ਕਰੀਏ ਜੀ, ਰਸ਼ ਕਾਫੀ ਪੈ ਚੁੱਕਾ ਆ। ਥੋੜੀ ਦੇਰ ਪਹਿਲਾਂ ਵੀ ਮਤਲਬ ਵੀਡੀਓ ਤਾਂ ਮੈਂ ਨਹੀਂ ਬਣਾਈ, ਮੈਂ ਕਿਤੇ ਕੰਮ ਗਿਆ ਸੀਗਾ। ਕਾਫੀ ਸਾਰੀਆਂ ਗੱਡੀਆਂ ਗਈਆਂ, ਕਾਫੀ ਸਾਰੀਆਂ ਸੰਗਤਾਂ ਗਈਆਂ ਜੋ ਕਿ ਰਾਤ ਨੂੰ ਦਰਸ਼ਨ ਕਰਨ ਵਾਲੀਆਂ ਆ, ਕਿਉਂਕਿ ਕੱਲ੍ਹ ਦਾ ਕੋਈ ਭਰੋਸਾ ਨਹੀਂ, ਬੱਦਲ ਹੋਣ ਵਾਲਾ ਆ ਜਾਂ ਕੱਲ੍ਹ ਧੁੱਪ ਹੋਣ ਵਾਲੀ ਆ। ਇਸ ਲਈ ਸੰਗਤਾਂ ਠੰਡੇ ਮੌਕੇ ਦਾ ਉਠਾ ਰਹੀਆਂ ਜੀ ਫਾਇਦਾ ਪੂਰਾ ਪੂਰਾ। ਤੇ ਬਾਕੀ ਚਲੋ ਜੀ, ਚੱਲਦੇ ਆ ਜੀ ਅਗਲੀ ਸਾਈਡ ਨੂੰ। ਤੇ ਹਾਂਜੀ, ਪਹਿਲੀ ਚੜ੍ਹਾਈ ਆਪਾਂ ਚੜ੍ਹ ਚੁੱਕੇ ਆ ਚੌਹਾਲ ਦੀ। ਤੇ ਲੋ ਜੀ, ਇੱਧਰ ਵੀ ਸਾਹਮਣੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਸਾਹਿਬ, ਇੱਧਰ ਵੀ ਕੱਲ੍ਹ ਨੂੰ ਲੰਗਰ ਦੀ ਤਿਆਰੀ ਹੋ ਰਹੀ ਆ ਕੱਲ੍ਹ ਵਾਸਤੇ। ਤੇ ਬਾਕੀ ਸੰਗਤਾਂ ਦੇਖੋ ਜੀ, ਮੋਹਰੇ ਦੋ ਬੱਸਾਂ ਖੜੀਆਂ ਹੋਈਆਂ ਵਾ, ਇਹ ਵੀ ਮਾਤਾ ਚਿੰਤਪੁਰਨੀ ਦਰਬਾਰ ਤੇ ਆ ਰਹੀਆਂ ਜੀ। ਤੇ ਚੜ੍ਹਾਈ ਚੜ੍ਹਦੇ ਸਾਰ ਹੀ ਇਸ ਸਾਈਡ ਵੀ ਲੱਗ ਚੁੱਕਾ ਜੀ, ਟੈਂਟ ਦਾ ਸਮਾਨ ਆ ਚੁੱਕਾ ਆ। ਹੋ ਸਕਦਾ ਕੱਲ੍ਹ ਤੋਂ ਲੰਗਰ ਸਟਾਰਟ ਹੋਵੇ। ਪਹਿਲੀ ਚੜ੍ਹਾਈ ਤੋਂ ਲੰਗਰ ਸਟਾਰਟ ਆ ਜੀ ਬਿਲਕੁਲ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਅੱਗੇ ਕੀ ਕੀ ਅਪਡੇਟ ਹੈਗੀਆਂ ਆ। ਦੇਖੋ ਜੀ, ਸੇਵਾ ਹੋ ਰਹੀ ਆ ਜਾਨਵਰਾਂ ਦੀ, ਪਸ਼ੂਆਂ ਦੀ ਤੇ ਮੌਂਕੀਆਂ ਦੀ ਸੇਵਾ ਹੋ ਰਹੀ ਹੈ ਜੀ। ਤੇ ਇੱਧਰ ਆ ਜੀ ਲੰਗਰ ਚੱਕ ਹੋ ਗਏ ਆ, ਲੱਗ ਚੁੱਕੇ ਸੀਗੇ, ਦੋ ਤਿੰਨ ਤਿੰਨ ਦਿਨ ਦਾ ਲੰਗਰ ਸੀਗਾ ਤੇ ਹੁਣ ਲਾ ਕੇ ਸੰਗਤਾਂ ਜਾ ਰਹੀਆਂ ਜੀ। ਤੇ ਬਾਕੀ ਹੋਰ ਲੱਗਣਗੇ ਕੁਝ ਦਿਨਾਂ ਤੱਕ, ਕਿਉਂਕਿ ਮੇਲਿਆਂ ਨੂੰ ਇੱਥੇ ਲੰਗਰ ਪੱਕਾ ਹੁੰਦਾ ਹੀ ਆ, ਕਿਸੇ ਨਾ ਕਿਸੇ ਸੰਗਤ ਨੇ ਜਾਂ ਸੇਵਾਦਾਰਾਂ ਨੇ ਲਾਣਾ ਲਾਣਾ ਆ। ਤੇ ਆਹ ਜੀ ਲੰਗਰ ਪੱਕੇ ਬੋਰਡ ਲੱਗੇ, ਇੱਧਰ ਵੀ ਪੈਪ ਲੱਗ ਚੁੱਕੇ ਆ। ਤੇ ਬਸ ਇੱਕ ਦੋ ਦਿਨਾਂ ਤੱਕ ਲੰਗਰ ਸਟਾਰਟ ਹੀ ਆ ਜੀ, ਇੱਕ ਅੱਧੇ ਦਿਨ ਤੱਕ। ਆਹ ਦੇਖੋ ਜੀ, ਇੱਧਰ ਸ਼ਾਇਦ ਕੱਲ੍ਹ ਤੋਂ ਸਟਾਰਟ ਹੋ ਜਾਣਾ। Wrong, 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 very wrong.
ਸਕਦੇ ਹੋ ਪਿੱਛੇ ਹੋਟਲ ਜੀਨਾ ਵੇਲੀ ਸੀਗਾ ਤੇ ਇੱਧਰ ਵੀ ਹੋ ਗਿਆ ਜੀ ਪ੍ਰਬੰਧ ਪੂਰਾ ਲੰਗਰ ਦਾ। ਲਓ ਚੈੱਕ ਕਰੋ, ਸ਼ੈੱਡ ਪੈ ਚੁੱਕੀ ਆ ਤੇ ਇਸ ਸਾਈਡ ਵੀ ਪੂਰੀ ਤਿਆਰੀ ਹੋ ਚੁੱਕੀ ਹੈ, ਬਸ ਸ਼ੈੱਡ ਪੈਣੀ ਬਾਕੀ ਆ। ਥੋੜਾ ਕਿਲੋਮੀਟਰ ਪਿੱਛੇ ਪੈਂਦਾ ਜੀ ਹਿੱਲ ਗਾਰਡਨ ਤੋਂ ਇਹ ਵਾਲੀ ਲੋਕੇਸ਼ਨ ਜਿਹੜੀ ਆ, ਅੱਗੇ ਹੋਟਲ ਹਿੱਲ ਗਾਰਡਨ ਆ। ਤੇ ਇੱਧਰ ਵੀ ਲੰਗਰ ਦੀ ਤਿਆਰੀ ਹੋ ਚੁੱਕੀ ਹੈ ਸੰਗਤ ਜੀ। ਬਾਕੀ ਆਓ ਕਿਸੇ ਤਰ੍ਹਾਂ ਦਾ ਵੀ ਯਾਨੀ ਕਿ ਪਿੰਡ ਮੰਗੂਵਾਲ, ਜੋ ਕਿ ਚੌਹਾਲ ਤੋਂ ਬਾਅਦ ਯਾਨੀ ਕਿ ਤਿੰਨ ਚਾਰ ਕਿਲੋਮੀਟਰ ਉੱਪਰ ਜਾ ਕੇ ਪੈਂਦਾ ਜੀ ਪਿੰਡ ਇਹ। ਤੇ ਇੱਥੇ ਵੀ ਯਾਨੀ ਕਿ ਕਾਫੀ ਵੱਡੇ ਵੱਡੇ ਲੰਗਰ ਲੱਗਦੇ ਆ। ਤੁਹਾਨੂੰ ਪਹਿਲਾਂ ਹੀ ਬਲੌਗ 'ਚ ਦਿਖਾਇਆ, ਹੁਣ ਵੀ ਦੇਖਦੇ ਆ ਜੀ ਕੀ ਅਪਡੇਟ ਹੈਗੀ ਲੰਗਰ ਦੀ। ਤੇ ਇੱਥੇ ਵੀ ਕਾਫੀ ਸਾਰੀਆਂ ਯਾਨੀ ਕਿ ਇਕੱਠ ਹੁੰਦਾ ਸੰਗਤਾਂ ਦਾ। ਛੋਟਾ ਰੋਡ ਆ ਤੇ ਤਿੰਨ ਚਾਰ ਲੰਗਰ ਇੱਥੇ ਇਕੱਠੇ ਲੱਗਦੇ ਹੁੰਦੇ ਆ। ਫਿਲਹਾਲ ਤਾਂ ਇਸ ਟਾਈਮ ਇੱਕ ਜਾਂ ਦੋ ਲੰਗਰ ਲੱਗੇ ਹੋਣਗੇ, ਤੁਹਾਨੂੰ ਲੈ ਕੇ ਚੱਲਦੇ ਆ ਜੀ ਉੱਧਰ ਨੂੰ। ਭੋਗਪੁਰ ਵਾਲਿਆਂ ਦਾ ਲੰਗਰ ਹੈ ਜੀ ਇੱਥੇ ਜੀ। ਚੌਲ ਤੇ ਚਨਿਆਂ ਲੰਗਰ ਲੱਗਾ ਹੋਇਆ ਜੀ। ਸਜਾਇਆ ਹੋਇਆ ਸਾਹਮਣੇ ਭਵਨ ਮਾਤਾ ਰਾਣੀ ਦਾ, ਬਹੁਤ ਵਧੀਆ ਜੀ। ਜੈ ਮਾਤਾ ਦੀ। ਤੇ ਅੰਦਰ ਖਾਣ ਦੀ, ਬੈਠਣ ਦੀ ਵੀ ਸੁਵਿਧਾ ਉਪਲਬਧ ਹੈਗੀ ਆ ਜੀ, ਚੈੱਕ ਕਰ ਸਕਦੇ ਹੋ। ਕੂਲਰ ਲੱਗੇ ਹੋਏ ਆ। ਆਪਣੀ ਪਲੇਟ ਤਿਆਰ ਹੋ ਚੁੱਕੀ ਹੈ ਜੀ। ਬਾਕੀ ਕਾਫੀ ਸਾਰੀਆਂ ਸੰਗਤਾਂ ਅੰਦਰ ਬੈਠੀਆਂ ਹੋਈਆਂ, ਪੱਖਿਆਂ ਦਾ ਪ੍ਰਬੰਧ ਵੀ ਹੈਗਾ ਆ ਸਾਰੇ ਹਾਲ ਦੇ ਵਿੱਚ ਤੇ ਲਾਈਟਾਂ ਦਾ ਪ੍ਰਬੰਧ ਵੀ ਹੈਗਾ। ਲਓ ਜੀ, ਸੰਗਤ ਮੇਲਾ ਕਾਫੀ ਹੈਗਾ ਜੀ ਅੱਜ। ਬਾਕੀ ਨੀਚੇ ਵੀ ਥੱਲੇ ਹੈਗਾ ਕੁਝ ਪੋਰਸ਼ਨ, ਬਾਕੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਬਾਅਦ ਵਿੱਚ। ਲੋ ਜੀ, ਲਾਈਟਾਂ ਲੱਗ ਚੁੱਕੀਆਂ ਆ। ਸਾਹਮਣੇ ਵੀ ਠੰਡਾ ਪਾਣੀ ਉਪਲਬਧ ਹੈਗਾ ਆ ਤੇ ਉੱਪਰ ਥੋੜਾ ਕੰਮ ਚੱਲ ਰਿਹਾ ਜੀ ਹਜੇ ਕੰਸਟਰਕਸ਼ਨ ਦਾ। ਤੇ ਲੋ ਜੀ, ਇੱਦਾਂ ਅੰਦਰ ਬੈਠ ਕੇ ਲੰਗਰ ਖਿਲਾਇਆ ਜਾਂਦਾ। ਕੁਰਸੀਆਂ ਵਾਧੂ ਲਿਆਂਦੀਆਂ ਹੋਈਆਂ, ਚੈੱਕ ਕਰ ਸਕਦੇ ਹੋ। ਬਾਹਰ ਬਹਿ ਕੇ ਖਾਣਾ ਬਾਹਰ ਬਹਿ ਕੇ ਖਾ ਸਕਦੇ ਹੋ, ਖੜ੍ਹ ਕੇ ਖਾਣਾ ਖੜ੍ਹ ਕੇ ਖਾ ਸਕਦੇ ਹੋ ਤੇ ਅੰਦਰ ਬਹਿ ਕੇ ਖਾਣਾ ਅੰਦਰ ਬਹਿ ਕੇ ਖਾ ਸਕਦੇ ਹੋ। ਕੂਲਰ ਵੀ ਲੱਗੇ ਹੋਏ ਆ, ਚੈੱਕ ਕਰ ਲਓ। ਸੰਗਤਾਂ ਵਾਸਤੇ ਕੂਲਰ, ਪੱਖੇ ਸਾਰਾ ਕੁਝ ਉਪਲਬਧ ਹੈਗਾ ਜੀ ਇਸ ਲੰਗਰ ਦੇ ਵਿੱਚ। ਪੱਕਾ ਲੰਗਰ ਲੱਗਦਾ ਜੀ ਇਹ ਮੰਗੂਵਾਲ ਦੇ ਵਿੱਚ ਕਾਫੀ ਲੰਬੇ ਟਾਈਮ ਲਈ। ਤੇ ਸੰਗਰਾਂਦ ਦੀ ਸੰਗਰਾਂਦ ਵੀ ਲੰਗਰ ਲਗਾਇਆ ਜਾਂਦਾ ਜੀ ਤੇ ਹਰ ਵਾਰ। ਤੇ ਬਾਕੀ ਖਾ ਰਹੇ ਆ ਜੀ ਅਸੀਂ ਆਲੂ ਚਾਵਲ, ਆਲੂ ਚਨੇ ਚਾਵਲ ਤੇ ਨਾਲ ਹੈਗੀ ਆ ਜੀ ਰੁਮਾਲੀ ਫੁਲਕਾ ਦਾਲ। ਬਹੁਤ ਸਵਾਦ ਲੰਗਰ ਆ ਜੀ। ਚੌਹਾਲ ਤੋਂ ਉੱਪਰ ਮੰਗੂਵਾਲ ਦੇ ਵਿੱਚ ਹੁਣ ਤੱਕ ਆਹ ਲੰਗਰ ਲੱਗਾ ਹੋਇਆ ਜੀ। ਜਿਹੜੀਆਂ ਵੀ ਸੰਗਤਾਂ ਆ ਰਹੀਆਂ ਉਹਨਾਂ ਵਾਸਤੇ ਅਪਡੇਟ ਆ। ਬਾਕੀ ਕੱਲ੍ਹ ਨੂੰ ਜਾਂ ਪਰਸੋਂ ਤੱਕ ਲੱਗਣਗੇ। ਫਿਲਹਾਲ ਆਹ ਵਾਲਾ ਲੰਗਰ ਮੰਗੂਵਾਲ ਦੇ ਵਿੱਚ ਤੁਹਾਨੂੰ ਮਿਲੂਗਾ ਹੀ।
ਬ੍ਰੈਡ ਪਕੌੜੇ ਵੀ ਲੱਗ ਚੁੱਕੇ ਆ ਜੀ। ਬਾਕੀ ਇਸ ਸਾਈਡ ਰਹੀ ਹੈ ਜੀ ਚਾਵਲ, ਆਲੂ ਚਨੇ, ਦਾਲ ਤੇ ਰੋਟੀ। ਹਾਂਜੀ, ਤੇ ਬਾਕੀ ਦੋ ਅਗਸਤ ਨੂੰ ਲੱਗ ਰਿਹਾ ਜੀ ਇੱਥੇ ਜੀ ਸ਼ਨੀਵਾਰ ਨੂੰ ਜਾਗਰਣ ਹੋ ਰਿਹਾ ਜੀ, ਤੇ ਆਉਣ ਵਾਲੇ ਕਲਾਕਾਰ ਦੇਖ ਸਕਦੇ ਹੋ ਤੁਸੀਂ। ਮਾਤਾ ਰਾਣੀ ਦਾ ਜਾਗਰਣ ਆ ਜੀ। ਤੇ ਬਾਕੀ ਪੰਡਾਲ ਤੁਸੀਂ ਦੇਖ ਹੀ ਲਿਆ ਸਾਰਾ, ਬੜਾ ਵਧੀਆ, ਬਹੁਤ ਖੁੱਲਾ ਡੁੱਲਾ ਪ੍ਰੋਗਰਾਮ ਕੀਤਾ ਹੋਇਆ, ਬੰਦੋਬਸਤ ਕੀਤਾ ਹੋਇਆ ਸੰਗਤਾਂ ਵਾਸਤੇ। ਹਰ ਇੱਕ ਤਰ੍ਹਾਂ ਦੀ ਸਹੂਲਤ ਦਿੱਤੀ ਹੋਈ ਆ, ਖਾਣ ਪੀਣ, ਬੈਠਣ ਨੂੰ ਵਾਸ਼ਰੂਮ, ਤੇ ਆ ਦੇਖੋ ਕੁਰਸੀਆਂ, ਟੇਬਲ, ਕੂਲਰ, ਹਰ ਇੱਕ ਤਰ੍ਹਾਂ ਦਾ ਸਿਸਟਮ ਹੈਗਾ ਜੀ ਇੱਥੇ। ਪੱਖੇ ਲੱਗੇ ਹੋਏ, ਲਾਈਟਾਂ ਲੱਗੀਆਂ ਹੋਈਆਂ, ਤੇ ਇੱਧਰ ਪਾਣੀ ਵੀ ਉਪਲਬਧ ਹੈਗਾ ਆ, ਚੈੱਕ ਕਰੋ ਜੀ, ਅੰਦਰ ਹੀ ਹਾਲ ਦੇ ਵਿੱਚ ਪਾਣੀ ਵੀ ਉਪਲਬਧ ਆ। ਤੇ ਬਾਕੀ ਦੋਸਤੋ, ਅੱਜ ਦੇ ਬਲੌਗ ਚ ਇੰਨਾ ਹੀ, ਮਿਲਦੇ ਤੁਹਾਨੂੰ ਕਿਸੇ ਹੋਰ ਬਲੌਗ ਦੇ ਵਿੱਚ, ਹੋਰ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਅਗਲੇ ਬਲੌਗ ਦੇ ਵਿੱਚ। ਅਗਰ ਨਵੇਂ ਹੈਗੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਜਰੂਰ ਕਰਿਓ ਔਰ ਸ਼ੇਅਰ ਵੀ ਜਰੂਰ ਕਰ ਦਿਓ, ਵਧੀਆ ਲੱਗ ਰਹੀ ਤਾਂ। ਮੇਰਾ ਮਤਲਬ ਜੋ ਵੀ ਆਪਾਂ ਮਿਹਨਤ ਕਰ ਰਹੇ ਆ, ਜਿਹੜੇ ਮਾਤਾ ਚਿੰਤਪੁਰਨੀ ਦਰਬਾਰ ਤੇ ਆਉਣ ਵਾਲੀ ਸੰਗਤਾਂ, ਉਹਨਾਂ ਵਾਸਤੇ ਕਰ ਰਹੇ ਆ ਜੀ, ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਵਧੀਆ ਲੰਗਰ ਕਿੱਥੇ ਲੱਗ ਰਹੇ ਆ ਤੇ ਰੈਸਟ ਕਿੱਥੇ ਹੋਊਗੀ।